Welcome to my channel. ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਸਾਲਾ ਭਿੰਡੀ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਹੈ। ਹੁਣ ਮੈਂ ਭਿੰਡੀਆਂ ਨੂੰ ਲੰਬੇ ਲੰਬੇ ਸਲਾਈਸ 'ਚ ਕੱਟ ਲਿਆ ਹੈ। ਹੁਣ ਤੁਸੀਂ ਪਿਆਜ਼ ਨੂੰ ਵੀ ਇਸੇ ਤਰ੍ਹਾਂ ਹੀ ਵੱਡੇ ਵੱਡੇ ਸਾਈਜ਼ 'ਚ ਕੱਟ ਲੈਣਾ ਹੈ। ਤੇ ਹੁਣ ਆਪਾਂ ਇੱਕ ਖੁੱਲ੍ਹਾ ਭਾਂਡਾ ਲਵਾਂਗੇ, ਉਹਦੇ ਵਿੱਚ ਭਿੰਡੀਆਂ ਤੇ ਪਿਆਜ਼ ਨੂੰ ਪਾ ਲਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਲਦੀ, ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਅੰਬਚੂਰ ਪਾਊਡਰ ਤੇ ਨਮਕ ਪਾਵਾਂਗੇ। ਤੁਸੀਂ ਮਸਾਲੇ ਆਪਣੇ ਟੇਸਟ ਮੁਤਾਬਿਕ ਪਾ ਲਿਓ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ ਨੂੰ ਮੈਂ ਪਹਿਲਾਂ ਹੀ ਪਕਾ ਲਿਆ ਹੈ ਤੇ ਤੁਸੀਂ ਵੀ ਪਹਿਲਾਂ ਤੇਲ ਨੂੰ ਪਕਾ ਲੈਣਾ ਹੈ ਤੇ ਫਿਰ ਇਸ ਦੇ ਵਿੱਚ ਐਡ ਕਰਨਾ ਹੈ। ਹੁਣ ਆਪਾਂ ਤੇਲ ਨੂੰ ਵੀ ਚੰਗੀ ਤਰ੍ਹਾਂ ਸਾਰੀਆਂ ਭਿੰਡੀਆਂ ਦੇ ਵਿੱਚ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕਰਨਾ ਹੈ ਤੇ ਉਹਦੇ ਵਿੱਚ ਤਿਆਰ ਕੀਤੀ ਹੋਈ ਮਸਾਲਾ ਭਿੰਡੀ ਪਾ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਤੇਜ਼ ਗੈਸ ਤੇ ਚੰਗੀ ਤਰ੍ਹਾਂ ਦਸ ਮਿੰਟ ਤੱਕ ਪਕਾ ਲਵਾਂਗੇ। ਤੁਸੀਂ ਕੜਛੀ ਨੂੰ ਚਲਾਉਂਦੇ ਰਹਿਣਾ ਹੈ ਤਾਂ ਜੋ ਆਪਣੀਆਂ ਭਿੰਡੀਆਂ ਸੜ ਨਾ ਜਾਣ। ਸੋ ਗਾਇਜ਼, ਦਸ ਮਿੰਟ ਤੱਕ ਆਪਣੀਆਂ ਭਿੰਡੀਆਂ ਬਿਲਕੁਲ ਰੈਡੀ ਹੋ ਜਾਣਗੀਆਂ। ਇਸ ਤਰੀਕੇ ਨਾਲ ਬਣਾਈਆਂ ਹੋਈਆਂ ਭਿੰਡੀਆਂ ਸਭ ਨੂੰ ਪਸੰਦ ਆਉਣਗੀਆਂ। ਇਹ ਖਾਣ ਦੇ ਵਿੱਚ ਬਹੁਤ ਟੇਸਟੀ ਬਣਦੀਆਂ ਨੇ। ਸੋ ਭਿੰਡੀਆਂ ਹੁਣ ਆਪਣੀਆਂ ਰੈਡੀ ਨੇ। ਤੁਸੀਂ ਇਹਨੂੰ ਰੋਟੀ ਦੇ ਨਾਲ ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you for watching my channel.